ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਆਏ ਤਾਂ ਨੂੰ ਤਾਂ ਝਾਕਦਾ, ਇਹਦੇ ਨਾਲ ਲੈਂਜ ਆ ਜਿਹੜਾ ਨਿਗਾਹ ਵਾਲਾ ਉਹ ਨੀਚੇ ਲੱਗਿਆ ਹੋਇਆ ਤੇ ਐਂ ਫਿਰ ਮੈਨੂੰ ਧੁੰਦਲਾ ਦਿਖਦਾ ਤੇ ਲਾ ਹੀ ਦਿੰਨੇ ਯਾਰ। ਜਪਨੂਰ ਨੇ ਉਹ ਐਨਕ ਵੀਲ ਚੇਅਰ ਤੇ, ਮੈਂ ਨਹਾਉਣ ਲੱਗੇ ਨੇ ਨਾ ਵੀਲ ਚੇਅਰ ਤੇ ਰੱਖਤੀ ਤੇ ਇਹਨੇ ਚੱਕ ਕੇ ਉਹਦੀ ਲੱਤ ਤੋੜਤੀ ਫੇਰ, ਤੇ ਉਹ ਲੱਤ ਟੁੱਟਣ ਕਾਰਨ ਐਨਕ ਜਿੰਨੇ ਚਿਰ ਲੱਤ ਨਹੀਂ ਉਹਦੀ ਠੀਕ ਕਰਾਉਂਦੇ ਉਹਨਾਂ ਟਾਈਮ ਲੱਗਣੀ ਵੀ ਨਹੀਂ, ਤੁਹਾਨੂੰ ਪਤਾ ਹੀ ਆ।
ਹੁਣ ਕੀ ਕੀਤਾ?
ਇੱਕਦਮ ਬਟਾ ਦੇਤਾ ਲੱਤ ਨੂੰ ਤੇ ਲੱਤ ਟੁੱਟ ਗਈ। ਤੇ ਰਮਨ ਤਿਆਰ ਹੋ ਰਹੀ ਆ ਕਿਉਂਕਿ ਉਹਨਾਂ ਨੇ ਚਾਰ ਵਜੇ ਦਾ ਟਾਈਮ ਦਿੱਤਾ ਸੀਗਾ ਇੰਟਰਵਿਊ ਦਾ।
ਚੁੰਨੀ ਚੱਕ, ਚੁੰਨੀ ਚੱਕ ਮੇਰੀ।
ਤਿੰਨ ਕੁ ਵਜੇ ਫੋਨ ਆਇਆ ਸੀ ਬਾਈ ਦਾ, ਕਹਿੰਦੇ ਵੀ ਆ ਜਾ ਅਸੀਂ ਇੰਨੇ ਵਜੇ ਨੂੰ। ਆਹ ਦੇਖੋ ਜਪਨੂਰ ਵੇਖੋ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਆਪੇ।
ਹਾਂ, ਕੱਪੜੇ ਦਿਖਾਉਂਦਾ ਜਪਨੂਰ, ਖਾ ਦਿਓ ਸਾਰਿਆਂ ਨੂੰ ਕੱਪੜੇ ਕਿ ਸੋਹਣੇ ਆ
ਨੋਟੀ।
ਕਿ ਅੱਛੇ ਆ। ਜਪਨੂਰ ਸਤਿ ਸ਼੍ਰੀ ਅਕਾਲ ਤਾਂ ਕਰ ਦੋ, ਬੇਬੇ ਬਣ ਕੇ ਦਿਖਾ ਦੇ।
ਦਾਦੀ ਗਾਦੀ ਗਾਦਾ।
ਸਤਿ ਸ਼੍ਰੀ ਅਕਾਲ ਜੀ। ਬੇਬੇ ਬਣਦੀ ਆ ਹੁਣ ਤੂੰ? ਅੱਛਾ, ਬੇਬੇ ਕਿਵੇਂ ਬਣੇਗੀ?
ਬੇਬੀ।
ਲੈ,
ਕੰਨਾ ਦੀ।
ਜਦੋਂ ਲੈਣੀ ਆ ਉਦੋਂ ਲੈਣੀ ਨਹੀਂ ਸਿਰ ਤੇ ਚੁੰਨੀ। ਆਹ ਦੇਖੋ ਬੇਬੇ ਸਾਡੀ ਚੁੰਨੀ ਲੈ ਲੈ ਕੇ ਤੁਰਦੀ ਆ। ਮਤਲਬ ਮਹਾਂ ਕਦੇ ਨੇ ਨਾ ਮਟਕ ਮਟਕ ਜਾਵੇ ਚੱਲ ਸਿਰ ਤੇ ਚੁੰਨੀ ਲਈ ਬਾਹਰ ਨੂੰ ਮਟਕ ਮਟਕਾ ਕਰਕੇ ਗਈ, ਇੱਥੋਂ ਕਮਰੇ ਚੋਂ ਚੁੰਨੀ ਲੈ ਕੇ ਸਿਰ ਤੇ ਐਂ ਜਾਵੇ ਬੇਬੇ ਬਣੀ ਪਹਿਲਾਂ ਪਾਉਂਦੀ।
ਜਾਂਦੀ ਹੈ ਤੇ
ਤੇ ਬਾਕੀ ਸਾਨੂੰ ਕੋਈ ਟਾਈਟਲ ਨਹੀਂ ਲੱਭ ਰਿਹਾ ਸੀਗਾ, ਇਸ ਕਰਕੇ ਸਾਨੂੰ ਟਾਈਟਲ ਉਹ ਰੱਖਣਾ ਪਿਆ। ਤੇ ਬਾਕੀ ਉਹ ਗੱਲ ਹੈ ਸਹੀ ਆ, ਉਹ ਮੈਂ ਕੋਈ ਟੈਨਸ਼ਨ ਨਹੀਂ ਲਈ ਕਿਉਂਕਿ ਕੁੱਤੇ ਬਿੱਲਿਆਂ ਦੀ ਟੈਨਸ਼ਨ ਨਹੀਂ ਲੈਂਦਾ ਹੁੰਦਾ ਮੈਂ, ਨਾ ਮੈਂ ਕੁੱਤੇ ਬਿੱਲਿਆਂ ਨਾਲ ਫੋਨ 'ਤੇ ਗੱਲ ਕਰਾਂ, ਠੀਕ ਹੈ ਜੀ।
ਓਹੋ,
ਮੇਰਾ।
ਜਿਹਦੀ ਕੋਈ ਇੱਜ਼ਤ ਨਹੀਂ ਗੀ ਤੇ ਉਹਦੇ ਨਾਲ ਆਪਾਂ ਫੋਨ 'ਤੇ ਗੱਲ ਕਿਉਂ ਕਰੀਏ, ਹੈ ਨਾ? ਤੇ ਸਿੱਧੇ ਮੱਥੇ ਆ ਜਾਵੇ। ਤੇ ਬਾਕੀ ਆਪਾਂ ਨੂੰ ਟੈਨਸ਼ਨ ਹੈ ਕਿ ਉਹ ਭਗਵੰਤ ਮਾਨ ਨੇ ਕਾਨੂੰਨ ਕੱਢੇ ਆ ਆਪਣੇ ਲਈ, ਹੈਂਡੀਕੈਪ ਭਾਈ ਭੈਣ ਆ ਜਿਹੜੇ ਵੀ ਕਿਸੇ ਤੋਂ ਦਬ ਕੇ ਨਹੀਂ ਰਹਿਣਾ, ਠੀਕ ਹੈ ਨਾ।
ਪਰਸ ਨਹੀਂ ਲੈਣਾ ਇਹਦਾ। ਉਹ ਗੇਟ ਉਹ ਦੇਖੀ ਕੌਣ ਆਇਆ, ਕੌਣ ਆਇਆ ਗੇਟ ਤੇ।
ਜੇ ਆਪਾਂ ਹੈਂਡੀਕੈਪ ਆ, ਇਹ ਨਹੀਂ ਵੀ ਆਪਣੇ ਸਿਰ 'ਚ ਜੁੱਤੀਆਂ ਮਾਰ ਲੂਗਾ ਕੋਈ, ਕਿਉਂਕਿ ਇਹ ਸਾਲੇ ਲੰਡੂ ਨਾ ਗਿੱਦੜਾਂ ਦਾ ਬੱਗ, ਕਤੀੜਾਂ ਦਾ ਬੱਗ ਸਾਡੇ ਮੇਰੇ ਮਾਂ ਪਿਓ ਨੂੰ, ਠੀਕ ਹੈ, ਆਪਦੇ ਬਾਰ 'ਚ ਘੇਰ ਕੇ ਕੁੱਟ ਕੇ ਮੋੜ ਦਿੰਦੇ ਸੀ ਪਿੱਛੇ, ਠੀਕ ਹੈ। ਅੱਜ ਉਹਦਾ ਪੁੱਤ ਆ, ਉਹਨਾਂ ਦਾ ਪੁੱਤ ਬੈਠਾ ਅੱਜ, ਠੀਕ ਹੈ। ਮੈਨੂੰ ਉਹ ਬੰਦਾ ਕਹਿ ਰਿਹਾ ਸੀਗਾ, ਕਹਿੰਦਾ ਫੋਨ 'ਤੇ ਮੇਰੇ ਨਾਲ ਗੱਲ ਕਰੇਗਾ, ਸੀਗਾ ਫੋਨ ਲਾ ਲਾ ਕੇ ਕਹਿੰਦਾ ਸੀਗਾ, ਠੀਕ ਹੈ। ਮੈਂ ਕਿਹਾ ਕੁੱਤੇ ਬਿੱਲਿਆਂ ਨਾਲ ਮੈਂ ਫੋਨ 'ਤੇ ਗੱਲ ਨਹੀਂ ਕਰਦਾ, ਠੀਕ ਹੈ ਕਿ ਨਹੀਂ? ਤੇ ਕਿਉਂਕਿ ਉਹ ਬਾਹਰ ਆ, ਤਾਂ ਕਰਕੇ ਮੈਂ ਕਿਹਾ ਵੀ ਤੂੰ ਪੰਜਾਬ ਆ ਜਾ, ਉਹ ਤੋਂ ਬਾਅਦ ਕਟਾ ਕੱਟੀ ਜਿਹੜਾ ਕੱਢਣਾ ਕੱਢ ਲਈ, ਠੀਕ ਹੈ ਕਿ ਨਹੀਂ? ਹੈਂਡੀਕੈਪ ਆ ਜੇ ਆਪਾਂ ਨਾ, ਇਹ ਥੋੜ੍ਹਾ ਵੀ ਲੋਕ ਤੁਰੇ ਫਿਰਦੇ ਜਿਹੜੇ ਉਹ ਆਪਣੇ ਸਿਰ 'ਚ ਜੁੱਤੀਆਂ ਮਾਰ ਜਾਣਗੇ ਜਾਂ ਆਪਾਂ ਖਾ ਲਾਂਗੇ, ਹੈ ਨਾ? ਆਪਾਂ ਕਿਹੜਾ ਦੇਣਾ ਕਿਸੇ ਸਾਲੇ ਦਾ ਕੁਛ। ਬਾਕੀ ਮੈਂ ਥੋੜ੍ਹਾ ਜਿਹਾ ਨਾ, ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਪੇਂਡੂ ਸੁਭਾਅ ਆ ਮੇਰਾ, ਠੀਕ ਹੈ?
ਡੰਗਰ ਵੀ ਨਾ।
ਅਤੇ ਰਮਨ ਦੇ ਕਹਿਣ ਵਾਂਗੂ ਮੈਂ ਬਹੁਤ ਜ਼ਹਿਰੀਲਾ ਬੰਦਾ। ਅਤੇ ਅਤੇ ਬਾਕੀ ਆਪਾਂ ਦਬਦੇ ਦੁਬਦੇ ਨਹੀਂ। ਹੁਣ ਤੁਹਾਡਾ ਭਰਾ ਨਾ ਥੋੜ੍ਹਾ ਜਿਹਾ ਜਾਣੀ ਕਿ ਐਨਰਜੀ 'ਚ ਹੈਗਾ ਗਾ, ਬਾਕੀ ਡਰ ਤਾਂ ਫਿਰ ਵੀ ਹੈ ਮੈਨੂੰ, ਹੈ ਨਾ?
ਇਹ ਲੇਟੀ ਕਿਵੇਂ ਥੱਲੇ ਖੜੀ ਹੋ।
ਅਤੇ ਲੀਵਰ ਆ ਨਾ, ਲੀਵਰ ਦੀ ਪ੍ਰੋਬਲਮ ਆ, ਇਸ ਕਰਕੇ।
ਬਾਹਰ ਜਾਣਾ, ਬਾਹਰ।
ਅਤੇ ਬਾਕੀ ਦਬੇ ਦੁਬੇ ਨਾ ਕਰੋ, ਖਿੱਚ ਕੇ ਰੱਖਿਆ ਕਰੋ ਕੰਮ, ਠੀਕ ਹੈ? ਜੇ ਅੱਜ ਆਪਾਂ ਜਵਾਨ ਹੋਏ ਹਾਂ, ਕੱਲ੍ਹ ਆਪਣੇ ਮਾਂ ਪਿਓ ਨੂੰ ਤੰਗ ਕੀਤਾ ਜਾਂਦਾ ਸੀ, ਹੈ ਨਾ? ਅਤੇ ਅੱਜ ਆਪਾਂ ਜਵਾਨ ਹੋਏ ਹਾਂ, ਸਿਰ 'ਚ ਜੁੱਤੀਆਂ ਮਾਰੋ ਸਾਲਿਆਂ ਦੇ ਸ਼ਰੀਕਾਂ ਦੇ, ਠੀਕ ਹੈ ਕਿ ਨਹੀਂ? ਹਾਂ, ਜਿਹੜੇ ਪਿਆਰ ਨਾਲ ਬੁਲਾਉਂਦੇ ਆ, ਜਿਹੜੇ ਨਾਲ ਬੋਲ ਚਾਲ ਹੈਗਾ ਅਤੇ ਉਹਨਾਂ ਨਾਲ ਹੈਗਾ, ਦਿਲੋਂ ਹੈਗਾ ਪਿਆਰ, ਠੀਕ ਹੈ ਕਿ ਨਹੀਂ? ਬੱਚਿਆਂ ਨਾਲ ਕੋਈ ਸਾਡਾ ਵੈਰ ਵਿਰੋਧ ਨਹੀਂ ਹੁੰਦਾ ਗਾ, ਠੀਕ ਹੈ? ਅਤੇ ਬਾਕੀ ਬੱਚਿਆਂ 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 ਦਾ ਬੱਚੇ ਦਾ ਉਹਨਾਂ ਦੇ ਕੀ ਅਤੇ ਆਪਣੇ ਕੀ, ਵੈਸੇ ਉਹਦਾ ਹੇਲਾ ਨਹੀਂ ਹਿਲੀ ਨਹੀਂ ਉਹਦੇ, ਐਵੇਂ ਹੀ ਲੱਤਾਂ ਅੜਾਈ ਜਾਂਦਾ ਰਹਿੰਦਾ, ਕਿਤੇ ਕਿਹਦੇ ਨਾਲ ਅੜਾ ਲਈਆਂ, ਕਿਤੇ ਕਿਹਦੇ ਨਾਲ ਅੜਾ ਲਈਆਂ, ਠੀਕ ਹੈ ਕਿ ਨਹੀਂ? ਅਤੇ ਉਹਨੇ ਕਾਰਨਾਮੇ ਇਹੋ ਜਿਹੇ ਕੀਤੇ ਵੇ ਬੰਦੇ ਨੇ। ਅਤੇ ਜੇ ਆਪਣੇ ਨਾਲ ਪੈ ਗਿਆ ਪੰਗਾ, ਕੋਈ ਗੱਲ ਨਹੀਂ, ਅਤੇ ਆਪਾਂ ਤੁਹਾਡੇ ਰੂਬਰੂ ਕਰਾਵਾਂਗੇ ਉਹ ਬੰਦਾ ਅਤੇ ਉਹਦੀਆਂ ਦੱਸਾਂਗੇ ਅਸਲੀਅਤ ਕੀ ਆ ਉਹਦੀ, ਠੀਕ ਹੈ? ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੂਗਾ। ਅਤੇ ਮੈਂ ਤਾਂ ਵੈਸੇ ਇਹੀ ਗੱਲ ਕਹੂੰਗਾ ਵੀ ਮਾੜਾ ਜਿਹਾ ਸੋਚ ਕੇ ਵੀ ਜੇ ਆਪਣੀ ਨਾ, ਮੇਰੇ ਨਾਲ ਵੀ ਪੁਲਿਸ ਮੁਲਾਜ਼ਮ ਭੈਣ ਭਰਾ ਜੁੜੇ ਵੇ ਆ, ਹੈ ਨਾ? ਵੀ ਜੇ ਵੇਖ ਉਹ ਸਿੰਮੀ ਭੈਣ ਆਪਾਂ ਨੂੰ ਮਿਲ ਕੇ ਜਾਂਦੀ, ਮੈਂ ਉਹ ਭੈਣ ਆ, ਭੈਣ ਭਰਾ ਵਾਲਾ ਰਿਸ਼ਤਾ ਰੱਖਿਆ ਵਾ, ਕੋਈ ਪੁਲਿਸ ਅਫਸਰ ਵਾਲਾ ਰਿਸ਼ਤਾ ਨਹੀਂ, ਕੋਈ ਆਪਣਾ ਇਹ ਨਹੀਂ ਗਿਆ ਕਦੇ ਰੱਖਿਆ ਵੀ ਆਪਾਂ ਉਹਨਾਂ ਤੋਂ ਕੋਈ ਕੰਮ ਕਢਾਉਣਾ, ਠੀਕ ਹੈ ਕਿ ਨਹੀਂ? ਅਤੇ ਉਹ ਇੱਕ ਮਾੜਾ ਜਿਹਾ ਪੈਗ ਲਾ ਲਿਆ ਕਿਸੇ ਪੁਲਿਸ ਵਾਲੇ ਨੇ, ਕਹਿਣ ਲੱਗ ਜਾਂਦੇ ਆ ਉਹ ਤਾਂ ਸਾਡਾ ਭਾਈ, ਅਸੀਂ ਐਂ ਕਰ ਦਾਂਗੇ, ਜਿਉਂ ਕਰ ਦਾਂਗੇ। ਇੱਕ ਵਾਰੀ ਉਹ ਬੰਦਾ ਮੇਰਾ ਦਬੱਲਿਆ ਹੋਇਆ।
ਮੈਨੂੰ ਭੁੱਖ ਲੱਗ ਰਹੀ ਹੈ।
ਮੈਨੂੰ ਖਾ ਲਾ।
ਤੁਸੀਂ ਖਾਣ ਵਾਲੀ ਚੀਜ਼ ਨਹੀਂ ਆ। ਕੀ ਮੌਸਮ ਬੜਾ ਸੋਹਣਾ ਹੋ ਰਿਹਾ।
ਨਹੀਂ, ਥੋੜ੍ਹਾ ਜਿਹਾ ਨਮਕ ਲਗਾ ਕੇ। ਹੈਂ,
ਆ ਸਮੋਸੇ ਖਵਾ ਦੋ।
ਮੈਂ ਤਾਂ ਇਹੀ ਗੁਜ਼ਾਰਿਸ਼ ਹੈਂ, ਬਾਈਕ ਤਾਂ ਰੋਕ ਕੇ ਕੱਢਾਂਗੇ।
ਬਾਈਕ ਕੱਢੋਗੇ ਨਾ? ਬਾਈਕ ਕੱਢੋਗੇ? ਹਾਂ, ਇੱਕ ਦਿਨ ਜਨਮ ਦਿਨ ਕੋਈ ਵੀ ਫੋਨ ਲਾ ਕੇ ਪੁੱਛ ਲਓ ਉਹਨਾਂ ਨੂੰ।
ਅਤੇ ਬਾਕੀ ਪਤਾ ਕੀ ਗੱਲ ਆ, ਮੈਂ ਤਾਂ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰੂੰਗਾ ਸੁੱਧੇ ਰਮਨ ਨੂੰ ਵੀ ਤਲੀਆਂ ਪਲੀਆਂ ਚੀਜ਼ਾਂ ਤੋਂ ਪਰਹੇਜ਼ ਰੱਖੋ। ਇੱਕ ਵਾਰੀ ਲੀਵਰ 'ਚ ਫਾਲਟ ਪੈ ਗਿਆ, ਮੁੜ ਕੇ ਪੈਂਦਾ ਪੈਂਦਾ ਪੈ ਹੀ ਜਾਂਦਾ ਹੁੰਦਾ, ਠੀਕ ਹੈ ਕਿ ਨਹੀਂ?
ਹਾਂ, ਤੁਸੀਂ ਕਿੰਨਾ ਕੁ ਛੱਡਿਆ ਮੈਨੂੰ ਪਤਾ।
ਮੈਂ ਕੀ ਖਾਣਾ ਦੱਸ ਤਲਿਆ ਪਿਆ, ਦੱਸ ਦੱਸ ਇੱਥੇ ਦੱਸ ਮੈਨੂੰ ਕਿਹੜੀ ਚੱਲ ਤਲੀ ਚੀਜ਼ ਹੈ।
ਤਲਿਆ ਚੀਜ਼ ਤੇ ਨਹੀਂ ਖਾਂਦੇ ਨਾ, ਮੈਨੂੰ ਪਤਾ।
ਮੈਂ ਨਫ਼ਰਤ ਕਰਦਾ, ਤੈਨੂੰ ਪਤਾ ਕਿੰਨਾ, ਮੈਂ ਤੈਨੂੰ ਵੀ ਨਹੀਂ ਖਾਣ ਦਿੰਦਾ ਹੁੰਦਾ।
ਤਲੀ ਚੀਜ਼ ਤੋਂ ਵੀ ਉੱਪਰ ਹੁੰਦੀਆਂ ਨੇ ਕੋਈ ਚੀਜ਼ਾਂ।
ਠੀਕ ਆ ਨਾ? ਬਾਕੀ ਦੂਜੀ ਦਾਲ 'ਚ ਵੀ ਤੈਨੂੰ ਮੈਂ ਦਾਲ ਸਬਜ਼ੀ ਕਹਿਣਾ ਨਾ ਵੀ ਬਸ ਮਾੜਾ ਜਿਹਾ ਤੇਲ ਪਾਉਣਾ, ਪਰ ਤੇਲ ਨਹੀਂ ਪਾਉਣਾ।
ਤੇ ਜਦੋਂ ਮੈਂ ਆਈ ਸੀ ਨਾ, ਐਡੀਆਂ ਮਿਰਚਾਂ ਪਾਉਂਦੇ, ਪੰਦਰਾਂ ਵੀਹ ਮਿਰਚਾਂ ਤੇ ਇਹਨਾਂ ਨੇ ਹਰੀਆਂ ਉਹਦੇ ਚ ਪਾਣੀਆਂ ਸਬਜ਼ੀ ਚ, ਐਡਾ ਕਰਾਰਾ ਖਾਂਦੇ ਸੀ। ਤੇ ਮੇਰੇ ਤਾਂ ਮੈਂ ਨਹੀਂ ਖਾਂਦੀ, ਮੈਂ ਐਡਾ ਕਰਾਰਾ ਨਹੀਂ ਖਾਂਦੀ ਖਾਂਦੀ ਤੁਸੀਂ ਆਦਤ ਪਾਈ, ਪਰ ਮੈਂ ਐਡਾ ਕਰਾਰਾ ਨਹੀਂ ਖਾਂਦੀ ਸੀ।
ਤੇ ਹੁਣ ਤੂੰ ਖਾਣ ਲੱਗ ਗਈ ਸੀ। ਲੈ ਖਾਂਦੀ ਕਿਉਂ ਨੀ? ਤੇ ਹੁਣ ਹੁਣ ਬੰਦ ਕਰ ਦੇ ਮੇਰੇ ਲਈ,
ਤੇ ਹੁਣ ਹੋਣਾ ਨਹੀਂ ਨਾ, ਹੌਲੀ ਹੌਲੀ ਕਰਕੇ ਘੱਟ ਮਿਰਚ ਖਾਧੀ ਜਾਣੀ।
ਕਿਉਂਕਿ ਮੈਨੂੰ ਡਰ ਹੈਗਾ ਵੀ ਤੇਲ ਤੋਂ ਪਰਹੇਜ਼।
ਉਹਦੀ ਬਣਾ ਦੋ ਵੀਡੀਓ ਮੈਨੂੰ।
ਤੇ ਆ ਲੈ
ਹਾਂ, ਮੀਂਹ ਆਂਦਾ ਪਿਆ ਜੱਪੂ। ਲੈ, ਸਾਰੀ ਪੋਇਮ ਗਾ ਰਹੀ ਹੈ। ਮੀਂਹ ਆਇਆ, ਬੱਦਲਾਂ ਵਿੱਚੋਂ ਮੀਂਹ ਆਇਆ। ਲੈ, ਸਿੱਪਾ ਭਾਜੀ ਆਏ।
ਹਾਏ
ਤੈਨੂੰ ਆਂਦੀ ਸਿੱਪੇ? ਮੀਂਹ ਆਏ ਤੇ ਦੇਖ ਕਿੰਨੀ ਸੋਹਣੀ ਪੋਇਮ ਬੋਲਦੀ ਹੈ। ਬੱਦਲਾਂ ਵਿੱਚੋਂ, ਆਪਣੇ ਵੱਲੋਂ ਕਹਿ ਰਹੀ ਹੈ, ਬੱਦਲਾਂ ਵਿੱਚੋਂ ਮੀਂਹ ਆਇਆ, ਸਾਰੀ ਧਰਤੀ ਹਰੀ ਭਰੀ, ਧਰਤੀ ਹੋਈ ਹਰੀ ਭਰੀ।
ਹੁਣ ਹੁਣ ਨਾ ਉਹਦੇ ਵੈਰੀ ਬਣਿਆ ਹੋਇਆ ਸੀਗਾ ਮਾੜਾ ਜਿਹਾ ਘਰੇ ਕੋਈ ਮੇਰੀ ਲਾਗ ਡਾਟ ਵਾਲੀ ਗੱਲ ਕਰ ਦਿੰਦੇ ਆ, ਤੂੰ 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 ਹੋ ਜਾਣਾ ਮਾਰ ਮਾਰ ਨਾ ਨੱਕ ਫੇਰੂ ਤੇਰਾ ਮੈਂ।
ਮੀਂਹ ਆਇਆ ਬੱਦਲਾਂ ਵਿੱਚੋਂ।
ਚੁੱਪ ਉਹਨੂੰ ਕਹੋ।
ਸਿੱਪਾ ਆਪਣਾ ਗਾਣਾ ਗਾਈ ਜਾਂਦਾ। ਆ ਜਾ, ਆ ਜਾ ਜੱਪੂ, ਆ ਜਾ। ਵਿੱਚੋਂ
ਗਾਇਸ, ਬਾਏ ਗਾਇਸ। ਜਬ ਨੂੰ ਫੋਨ
ਜਿੰਨੇ ਜਿੰਨੇ ਉਹਨਾਂ ਦੇ ਖਾਤਿਆਂ 'ਚ ਸੀ, ਸਾਰੇ ਟ੍ਰਾਂਸਫਰ ਕਰਵਾ ਦਿੱਤੇ।
ਤਾਂ ਹੁਣ ਰੌਲਾ ਪਿਆ ਨਾ ਤਾਂ ਫਿਰ
ਪਹਿਲਾਂ ਅੰਦਰ ਵੇਖਿਆ ਗਿਆ, ਮੀਂਹ ਤਾਂ ਰੁਕ ਗਿਆ, ਉੱਪਰ ਦੇਖ ਲਿਆ।
ਜੇ ਦੁਬਾਰਾ ਆ ਗਿਆ ਮੀਂਹ, ਕੱਚਾ ਪੱਕਾ ਹੀ ਸਲਾਹ ਹੋਇਆ ਹੈ ਨਾ।
ਹੈਗਾ।
ਕਲਰ ਕਿੱਥੋਂ ਚੇਂਜ ਕਰਤੀ ਹੈ?
ਹੈ, ਚੇਂਜ ਕਰਤਾ।
ਹੱਥ ਲਾਈ ਤਾਂ ਚੇਂਜ ਹੋ ਜਾਂਦਾ।
ਲਾਈ ਜਾਣਾ।
ਪਹਿਲਾਂ ਵਾਈਟ ਹੋ ਗਿਆ, ਹੁਣ ਪੀਲਾ ਹੋ ਗਿਆ।
ਨਹੀਂ, ਉਹਨੂੰ ਸ- ਛੱਡ ਕੇ ਉਹ ਕਰਨੇ, ਦੋ ਤਿੰਨ ਵਾਰੀ ਛੱਡ। ਹਾਂ, ਹੁਣ।
ਨਹੀਂ, ਪਹਿਲਾਂ ਹੋ ਗਿਆ ਸੀ, ਪਹਿਲਾਂ ਕੱਲਾ ਵਾਈਟ ਹੋ ਗਿਆ ਸੀਗਾ।
ਹਾਂ।
ਹੁਣ ਪੀਲਾ ਪੈ ਗਿਆ। ਚਲੋ ਸਹੀ ਆ ਫਿਰ ਤਾਂ।
ਹੁੰਦਾ ਚੇਂਜ ਦਾ ਕਲਰ।
ਠੋਲਾ ਮਾਰ ਕੇ।
ਇੱਕ।
ਹੈਲੋ ਹੈਲੋ ਬੋਲ ਕੇ ਵੇਖ।
ਅੱਛਾ,
ਤੁਸੀਂ ਇੱਥੇ ਆਏ ਵੀਰੇ।
ਨਾ ਵੇਸਟ ਕਰਿਆ ਕਰੋ।
ਚੱਲ ਗਏ।
ਚਲੋ ਚਲੀਏ, ਇੰਟਰਵਿਊ ਸਾਡਾ ਹੋ ਗਿਆ। ਅੱਜ ਮੇਰਾ ਨਾ ਇੰਟਰਵਿਊ ਇੱਕ ਇਕੱਲੇ 'ਚ ਹੋਇਆ, ਮਤਲਬ ਮੇਰੀ ਲਾਈਫ ਸਟੋਰੀ ਇਕੱਲੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਗੱਲਾਂ। ਆਹ ਚੀਜ਼ ਮੈਨੂੰ ਬੜੀ ਵਧੀਆ ਲੱਗੀ। ਜੋ ਮੇਰੇ ਮਨ ਦੀ ਗੱਲ ਸੀ ਜਾਂ ਮੇਰੇ ਸੁਪਨੇ ਸੀ, ਉਹ ਸਾਰੇ ਮੈਂ ਅੱਜ ਦੱਸ ਸਕੀ, ਚੰਗੀ ਗੱਲ।
ਅੱਛਾ, ਉਹ ਦੋ ਨੰਬਰ ਚੈਨਲ ਬਣਾਉਣਾ।
ਜੇ ਇਹੀ ਜੇ ਇਹੀ ਗੱਲ ਅ, ਅ, ਅਸੀਂ ਬਣਾਈਏ ਨਾ ਆਪਣੇ ਵਲੋਗ ਦੇ ਵਿੱਚ, ਮੈਂ ਕਹਿੰਦੀ ਬਹੁਤ ਚੰਗਾ।
ਹੂੰ
ਤੁਸੀਂ ਇਕੱਲੇ ਬਣਾਓ ਐਵੇਂ। ਅ- ਅ- ਅੱਜ ਨਾ ਤੁਸੀਂ ਰੁਕਦੇ ਮੋਟੇ, ਤੁਸੀਂ ਪਤਾ ਕੀ ਕਰਦੇ, ਆਪਣਾ ਕੈਮਰਾ ਲੈ ਕੇ ਬਹਿ ਜਾਣਾ ਸੀ।
ਹੂੰ ਹਾਂ, ਉਹ ਜਪਨੂਰ ਨੇ ਨਹੀਂ ਬਹਿਣ ਦੇਣਾ ਸੀ, ਉਹਨੇ ਤੰਗ ਬਹੁਤ।
ਆਹ ਗਲਤੀ ਹੋ ਗਈ ਤੁਹਾਡੇ ਤੋਂ। ਉਹਨੂੰ ਚਲੋ ਚਲੋ
ਤੇ ਆ ਲੈ, ਐਂ ਕਰਕੇ ਤੇ ਐਂ ਕਰਕੇ ਮੈਂ ਮੋਟਰਸਾਈਕਲ ਤੇ ਬਹਿਣਾ, ਐਂ ਕਰਕੇ ਤੇ
ਐਂ ਕਰਕੇ ਚਾਹੇ ਇੱਧਰੋਂ ਚੜ ਜਾਂਦਾ, ਉਧਰੋਂ ਚੜ ਜਾਂਦਾ ਨਾ।
ਐਂ ਮੈਂ ਮੋੜਾਂ।
ਬਾਜ਼ਾਰ ਵੱਲ ਜਾਣਾ, ਲੈਸ ਲੈ ਕੇ ਆਉਣਾ ਮੇਲੇ ਵਾਸਤੇ ਨਾ। ਜਿਹੜਾ ਸੂਟ ਤਿਆਰ ਕੀਤਾ ਨਾ, ਅਹ, ਸੂਟ ਕੀ ਤਿਆਰ ਕਰ, ਮੈਨੂੰ ਤਾਂ ਲੱਗਦਾ ਨਹੀਂ ਉਹ ਗਰਮੀ ਚ ਪਊਗਾ, ਤੇ ਉਹਦੀ ਲੈਸ ਘੱਟ ਗਈ, ਲੈਸ ਲੈਣ ਚੱਲੀ ਹਾਂ ਅੱਜ। ਟਾਈਮ ਸੀ, ਫੜੋ, ਮੈਂ ਬਣਾਉਣੀ। ਅਬੇ ਚਸ਼ਮਾ ਵੀ। ਓਏ ਆਏ, ਮੈਂ ਜਦੋਂ ਬਹਿੰਦੀ ਆ ਹਿੱਲ, ਸਾਰੀ ਬਾਈਕ ਹਿੱਲ ਕੇ ਜਾਂਦੀ ਹੈ, ਭਾਰੀ ਐਡਾ ਹੈਗਾ ਹਨਾ।
ਹੂੰ ਹੂੰ ਭਾਰੀ ਬਾਲੀ ਆ। ਮੈਨੂੰ ਤਾਂ ਅੱਧਾ ਕਰਤਾ।
ਅੱਜ ਬਾਰਿਸ਼ ਐਡੀ ਆਈ ਸੀ ਨਾ ਕਿ ਕੋਈ ਕਹਿੰਦਾ ਨਹੀਂ ਸੀ ਕਿ ਅੱਜ ਬਾਰਿਸ਼ ਆਈ ਹੈ। ਸਵੇਰੇ ਵੀ ਆਈ ਤੇ ਸ਼ਾਮੀ ਵੀ ਆਈ।
ਤੇਲ ਨਾ ਠੰਡਾ ਅਸਲੀ, ਤੇਲ ਮੁੱਕ ਗਿਆ ਲੱਗਦਾ ਯਾਰ।
ਬਾਈਕ ਵੀ ਗੜੌਂਚ ਗੜੌਂਚ ਕਰੀ ਜਾਂਦੀ ਹੈ, ਧੱਕੇ ਮਾਰੀ ਜਾਂਦੀ ਹੈ।
ਹੂੰ
ਪੈਟਰੋਲ ਐਵੇਂ ਘੱਟ ਆ, ਪੈਟਰੋਲ ਉਦੋਂ ਪਵਾਇਆ ਸੀ।
ਤੇ ਗਏ ਵੀ ਆ,
ਕਿੱਥੇ ਗਏ ਆ ਅਸੀਂ? ਗਏ ਤਾਂ ਕਿਤੇ ਵੀ ਨਹੀਂ। ਮੈਨੂੰ ਕਿਹੜਾ ਬਾਗੇ ਪੁਰਾਣੇ ਲੈ ਕੇ ਗਏ ਤੁਸੀਂ?
ਗਏ ਕਿਉਂ ਨਹੀਂ?
ਕਿਉਂ ਦੋ ਬਾਗੇ ਪੁਰਾਣੇ ਤੇ ਨਹੀਂ ਗਏ ਉਦੋਂ? ਉਦੋਂ ਨਹੀਂ ਪਵਾ ਕੇ ਲਿਆਂਦਾ ਉਦੋਂ। ਉਸ ਤੋਂ ਬਾਅਦ ਤੁਸੀਂ ਬਸ ਇੱਧਰ ਉੱਧਰ ਇੱਧਰ ਉੱਧਰ।
ਤੇਲ ਹੈਗਾ ਘੱਟ ਆ ਪਰ ਪਵਾਉਣਾ ਪਊ।
ਮੈਨੂੰ ਬਾਜ਼ਾਰ ਲੈ ਜਾਓ। ਚਾਰ ਮੀਟਰ ਦੇ ਦਿਓ। ਅੱਜ ਬਣਾ ਕੇ ਜਿੰਨੀ ਕੁ ਲੱਗ ਗਈ ਤੇ ਨੀਚੇ ਘੇਰੇ ਘੇਰੇ ਹੀ ਰਹਿ ਗਈ ਮੈਨੂੰ ਪੂਰੀ।
ਚਾਕਲੇਟਾਂ ਹੀ ਖਾਈ ਜਾਇਆ ਕਰ।
ਭਾਬੀ ਜਿਹੜੀ ਉਹ ਸੀੜੀ ਚੱਪਲਾਂ ਸੀ, ਪਤਾ
ਲੈ,
ਸੀੜੀ ਵਾਲੀ, ਬਸ ਚਾਰ ਹੀ।
ਕਿੰਨੇ ਦੀਆਂ? ਵੀਹ ਰੁਪਏ ਜ਼ਿਆਦਾ ਲੈ ਗਿਆ
ਹਾਂ,
ਉਹ ਕਰਮਾ।
ਇਹਨਾਂ ਨੇ ਵੀ ਲਿਆਂਦੀ ਕੀਤੀ ਨਾ।
ਉਹ ਮੈਨੂੰ ਮਿਲ ਨਹੀਂ, ਮੈਂ ਵੇਖ ਲਗਾ, ਮੈਂ ਕਿਹਾ ਇਹ ਬਾਲਾ ਪਾਟੀਆਂ ਪੰਗਾ ਸੀ ਭਾਬੀ, ਸਾਈਡ ਤੀਆਂ ਇਹਨੇ ਰਮਨ ਨੇ।
ਉਹ ਚੱਪਲ ਦਾ ਸਾਈਜ਼ ਵੀ ਛੋਟਾ ਲੈਣਾ ਮੈਂ। ਉਹ ਤੇ ਕਦੇ ਤੱਕ ਕਦੇ ਤੱਕ
ਹੈਂ,
ਤਾਂ ਤੇਰੇ ਆਈ ਸ਼ੈਡੋ ਲਾ ਲਿਆ, ਸਾਰੀ ਅੱਖ ਪਾ ਲਈ, ਜਿਵੇਂ ਕੋਠੇ ਤੇ ਮੁੰਦਰ ਨਹੀਂ ਭਰਦਿਆ ਪਾਇਆ ਹੁੰਦਾ, ਕਾਲੀ ਕੀਤੀ ਉਵੇਂ ਕੀਤੀ ਸਾਰੀ। ਹਾਈ।
ਕੀ ਖਾਣਾ ਪੁੱਤ?
ਹਾਂ,
ਹੈਂ?
ਕੀ
ਚੋਕੋ।
ਲਿਪਸਟਿਕ ਦਾ ਵੀ ਆਇਆ ਐਵੇਂ।
ਆਈਸਕ੍ਰੀਮ ਵਾਲਾ ਆ ਗਿਆ ਓਏ। ਅੱਜ ਮੇਰੇ ਨਾਲ ਆਈ ਆ ਰਮਨ ਦੁੱਧ ਲੈਣ। ਸਤਿ ਸ਼੍ਰੀ ਅਕਾਲ ਮਾਸਟਰ ਜੀ, ਹੋਰ ਠੀਕ ਠਾਕ ਹੋ? ਵਧੀਆ ਜੀ ਵਧੀਆ। ਤੇ ਰਮਨ ਦੁੱਧ ਪਵਾਈ ਜਾਂਦੀ ਆ ਤੇ ਚੱਲਦੇ ਆਂ। ਜਪਨੂਰ ਸੁੱਤਾ ਪਿਆ। ਮੋਟਰਸਾਈਕਲ ਤੇ ਅਸੀਂ ਤੇਲ ਪਾਉਣ ਗਏ ਸੀਗੇ ਤੇ ਜਪਨੂਰ ਉੱਥੇ ਰਾਸਤੇ 'ਚ ਸੌਂ ਗਈ। ਹਵਾ ਠੰਡੀ ਵਗਦੀ ਨਾਲ, ਮੌਸਮ ਠੰਡਾ ਆ। ਮੈਂ ਤੁਹਾਡੀ ਵੀਡੀਓ ਬਣਾਉਂਦਾ। ਆ ਜਾ ਆ ਜਾ।
ਦੇ ਲੋਆ ਨਹੀਂ ਵੇਖ ਜਵਾ ਹੀ ਲੋਇਆ ਨਹੀਂ ਵੇ ਉਹ ਪੀ ਪਈ।
ਆਉਂਦੀ ਮੋਟੋ ਪਰ ਇਹਦਾ ਨਹੀਂ।
ਦੋਨੋਂ ਨੂੰ ਹੱਥ ਬਰਾਬਰ ਉੱਠਦੇ। ਉੱਪਰ ਬਹਿ ਜਾਓ, ਉੱਪਰ।
ਮੋਟੋ ਬ੍ਰੈਡ ਬਣਾਉਣੀ ਆ।
ਯੋਗਰਾਜ ਘੱਟ ਲਿਆਇਆ ਕਰੋ ਤਾਂ
ਓਏ ਮੋਟੋ
ਤੇ ਬਾਹਰੋਂ ਤੇ ਕੁਝ ਪਵਾਇਆ ਨਹੀਂ ਫਿਰ ਮੈਂ।
ਬ੍ਰੈਡ ਬਣਾ ਰਹੀ ਆ ਆਪਦੇ ਹੱਥੇ। ਮੈਂ ਆਪਦੇ ਹੱਥੇ ਗਰੀਬ ਬੰਦਾ ਕੀਵੀ ਚੀਰ ਰਿਹਾ ਤੇ
ਮੈਂ ਕੱਲੀ ਦੇ ਨਹੀਂ ਹੈਗੀ, ਸਾਰੇ ਹੀ ਕਰਦੇ।
ਆਹੋ ਰੰਡੀਆਂ ਬੁੱਟੀਆਂ ਖਾਣ ਨੂੰ ਹੀ ਖੜੇ।
ਕਹਿੰਦਾ ਕਿ ਤੁਹਾਡੇ ਭਾਜੀ ਨੇ ਨਹੀਂ ਖਾਣੇ ਬ੍ਰੈਡ, ਤਾਂ ਕਰਕੇ ਕਹਿ।
ਹਾਂ, ਮੈਂ ਇਕੱਲੇ ਨੇ ਨਹੀਂ ਖਾਣੇਗੇ, ਹੋਰ ਇਹ ਤਿੰਨ ਜਾਣੇ ਆ ਖਾਣ ਵਾਲੇ। ਬਾਪੂ ਕਿੱਧਰੋਂ ਆਇਆ?
ਇਹਨੂੰ ਵਧੀਆ ਲੱਗਦਾ।
ਹੈਲੋ, ਕਿੱਧਰੋਂ ਆਇਆ ਓਏ? ਹੈਂ,
ਬ੍ਰੈਡ ਖਾ ਲੈ ਪੁੱਤ।
ਬ੍ਰੈਡ ਖਾਣਾ?
ਐ ਐਵੇਂ ਨਹੀਂ ਲੈਣਾ, ਮੈਂ ਬਣਾ ਕੇ ਦੇਣੀ ਆ। ਮੋਟੇ ਪਲੇਟ ਦਿਓ ਮੈਨੂੰ ਇੱਕ ਉੱਥੋਂ ਦੀ, ਉੱਥੋਂ ਦੀ ਪਲੇਟ ਦਿਓ ਇੱਕ।
ਗਰਮ ਹੋਊਗਾ ਬ੍ਰੈਡ।
ਹੈ ਕਿਆ ਦਵਾਈ ਦਾ
ਕਿਵੇਂ ਦਵਾਈ ਦਾ ਇਹਦਾ ਦੁਪਹਿਰ ਵਾਲਾ ਪਤਾ ਨਹੀਂ ਵੱਜਿਆ ਹੋਣਾ, ਦੁਪਹਿਰੇ ਦਾ ਵੱਜਿਆ ਨਹੀਂਗਾ।
ਬਣ
ਜਿਹੜਾ ਇੱਕ ਵਜੇ ਵਾਲੀ ਦਵਾਈ ਲੈਣਾ ਹੁੰਦਾ ਮੈਂ, ਉਹ ਮੇਨ ਆ ਦਵਾਈ ਇੱਕ ਵਜੇ ਵਾਲੀ, ਉਹਦਾ ਚੌਵੀ ਘੰਟਿਆਂ ਬਾਅਦ ਲੈਣੀ ਲੈਣੀ ਆ।
ਕੀ ਲੈਣਾ ਪੁੱਤ?
ਉਹ ਆ ਗਈ ਬ੍ਰੈਡ ਖਾਣ।
ਉਹ ਉਹ ਭੂਆ ਕੋਲ ਲੈ ਜਾ, ਉੱਥੇ ਜਾ ਕੇ ਖਾ ਲੈ। ਗਰਮ ਹੈਗੇ, ਗਰਮ ਹੈਗੇ, ਸੌਸ ਕੱਢ ਲਓ।
ਗਾਮਾ ਪੁੱਤ। ਏ
ਉਹ ਤੇ ਪਾਪਾ ਕੋਲੋਂ ਲੈ ਲੈ ਉਧਰ।
ਹੂੰ ਬ੍ਰੈਡ ਖਾਣਾ? ਆ ਲੈ ਫੜੀ, ਇਹਨੂੰ ਖਵਾ ਦੇ।
ਸੌਸ, ਸੌਸ ਨਾ, ਸੌਸ ਨਾ, ਸੌਸ ਨਾ, ਸੌਸ ਨਾ, ਸੌਸ ਨਾ। ਚਾਕੂ ਕਿੱਥੇ ਗਿਆ?
ਆ ਮੇਰਾ ਅਲਾਰਮ ਜਿਹਾ ਵਿੱਚ ਬ- ਉਹ ਰਮਨ ਚਾ ਚਾਕੂ ਕਾਹਤੋਂ ਯਾਰ? ਮੈਂ ਲੈਣਾ ਚਾਕੂ।
ਮੈਂ ਉਹ ਪੀਸ ਕੱਟਣੇ ਆ।
ਮੈਂ ਉਹ ਕੀ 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 ਵੀ ਫਲ ਚੀਰਨਾ ਕੱਟਣਾ ਕਹਿੰਦੇ ਹੁੰਦੇ ਆ।
ਆ ਜਾ। ਚੀਜ਼ ਲੈਣੀ, ਸੌਸ ਲੈਣੀ।
ਹੂੰ।